ਜੈ ਗੋਪਾਲ, ਜੈ ਗਊ ਮਾਤਾ, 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 ਜੈ ਗੋਪਾਲ।
ਗਊ ਮਾਤਾ ਕੀ ਗਊ ਮਾਤਾ ਕੀ
ਜੈ ਹੋ। ਸੇਵਾ ਹੋ। ਗਊ ਮਾਤਾ ਕੀ ਸੇਵਾ ਹੋ। ਘੁਮਾ ਦੀ ਚਾਰੇ ਪਾਸੇ। ਗਊ ਮਾਤਾ ਕੀ ਗਊ ਮਾਤਾ ਕੀ ਜੈ ਗਊ ਮਾਤਾ, ਜੈ ਗਊ ਮਾਤਾ, ਜੈ ਗਊ ਮਾਤਾ, ਜੈ ਗਊ ਮਾਤਾ, ਗਊਆਂ ਕੀ ਗਊਆਂ ਕੀ
ਸੇਵਾ ਹੋ। ਸੇਵਾ ਹੋ। ਜੈ ਗੋਪਾਲ, ਜੈ ਗੋਪਾਲ, ਜੈ ਗੋਪਾਲ, ਜੈ ਗੋਪਾਲ। ਸੇਵਾ ਹੋ। ਸੇਵਾ ਹੋ। ਜੈ ਗਊ ਮਾਤਾ, ਜੈ ਗਊ ਮਾਤਾ, ਜੈ ਗਊ ਮਾਤਾ, ਗਊ ਮਾਤਾ ਕੀ ਗਊ ਮਾਤਾ ਕੀ ਗਊ ਮਾਤਾ ਕੀ ਗਊ ਮਾਤਾ ਕੀ
ਜੈ ਗੋਪਾਲ, ਜੈ ਗੋਪਾਲ, ਜੈ ਗੋਪਾਲ। ਜੈ ਹੋ। ਜੈ ਹੋ। ਜੈ ਹੋ। ਜੈ ਹੋ।
ਗਊ- ਜੈ ਗਊ ਮਾਤਾ,
ਜੈ ਗੋਪਾਲ।
ਹਾਂਜੀ, ਬੋਲੋ।
ਜੈ ਗਊ ਮਾਤਾ, ਜੈ ਗੋਪਾਲ। ਜਿਵੇਂ ਗਊ ਮਾਤਾ ਸੇਵਾ ਸਮਿਤੀ ਦੀ ਕਮੇਟੀ ਨੇ ਮਿਲ ਕੇ ਡਿਸਾਈਡ ਕੀਤਾ ਸੀ ਕਿ ਆਪਣੀ ਸਾ- ਜਿੰਨੀਆਂ ਵੀ ਗਊਸ਼ਾਲਾਵਾਂ ਨੇ ਇੱਥੇ, ਸਭ ਨੂੰ ਦਾਣਾ ਉਹ- ਉੱਥੇ ਅਸੀਂ ਦੇਵਾਂਗੇ ਗਊਆਂ ਦੇ ਵਾਸਤੇ, ਤਾਂ ਉਸੀ ਲੜੀ 'ਚ ਪਹਿਲੇ ਨੰਬਰ ਤੇ ਅਸੀਂ ਅਨਾਥ ਗਊਸ਼ਾਲਾ ਨੂੰ ਦਸ ਕੁਇੰਟਲ ਦਸ ਕੁਇੰਟਲ ਦਾਣਾ ਦਾਣਾ ਜੋ ਹੈ ਸਪੈਸ਼ਲੀ ਤਿਆਰ ਕਰਾ ਕੇ ਅੱਜ ਦਿੱਤਾ ਜਾ ਰਿਹਾ ਹੈ। ਤੇ ਇਸੇ ਤਰ੍ਹਾਂ ਇਸੇ ਲੜੀ 'ਚ ਬਾਕੀਆਂ ਦੇ ਵੀ ਹੋਰ ਵੀ ਜੋ ਗਊਸ਼ਾਲਾਵਾਂ ਨੇ, ਉਹਨਾਂ ਨੂੰ ਵੀ ਆਉਣ ਵਾਲੇ ਦਿਨਾਂ 'ਚ ਅਸੀਂ ਜਾ ਕੇ ਇਸੇ ਹਿਸਾਬ ਨਾਲ ਦਾਣਾ ਦੇਵਾਂਗੇ।
ਜੈ ਗਊ ਮਾਤਾ, ਜੈ ਗਊ ਮਾਤਾ,
ਜੈ ਗੋਪਾਲ, ਜੈ ਗੋਪਾਲ।
ਜੈ ਗਊ ਮਾਤਾ, ਜੈ ਗੋਪਾਲ। ਸਾਡੀ ਗਊ ਸੇਵਾ ਸਮਿਤੀ ਜੋ ਸਾਡੇ ਬਿੱਟੂ ਧੀਮਾਨ ਜੀ ਨੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਆਏ ਸਾਲ ਅਗਰਵਾਲ ਧਰਮਸ਼ਾਲਾ ਦੇ ਵਿੱਚ ਜੋ ਅਸੀਂ ਕਥਾ ਕਰਵਾਉਂਦੇ ਹਾਂ, ਜੋ ਉਸ ਤੋਂ ਬਾਅਦ ਦਾਨ ਰਾਸ਼ੀ ਸਾਡੇ ਲਵੇ ਦਾਨੀ ਸੱਜਣਾ ਦੁਆਰਾ ਇਕੱਠੀ ਹੁੰਦੀ ਹੈ, ਉਹ ਦਾਨ ਰਾਸ਼ੀ ਅਸੀਂ ਗਊ ਮਾਤਾ ਤੇ ਹੀ ਖਰਚ ਕਰਦੇ ਹਾਂ। ਉਸੀ ਲੜੀ ਦੇ ਤਹਿਤ ਅਸੀਂ ਅੱਜ ਅਨਾਥ ਗਊਸ਼ਾਲਾ ਦੇ ਵਿੱਚ ਦਸ ਕੁਇੰਟਲ ਜੋ ਦਾਣਾ ਹੈ, ਅਸੀਂ ਅਨਾਥ ਗਊਸ਼ਾਲਾ ਦੇ ਵਿੱਚ ਅਸੀਂ ਅੱਜ ਸਾਡੀ ਗਊ ਸੇਵਾ ਸਮਿਤੀ ਵੱਲੋਂ ਦੇ ਰਹੇ ਹਾਂ। ਔਰ ਜੋ ਬਾਕੀ ਰਹਿੰਦੀਆਂ ਗਊਸ਼ਾਲਾ ਨੇ ਸਮਾਣੇ ਦੇ ਵਿੱਚ, ਉਹਦੇ ਵਿੱਚ ਵੀ ਅਸੀਂ ਜੋ ਦਾਣੇ ਦੀ ਸੇਵਾ ਹੈ, ਅਸੀਂ ਜਿਵੇਂ ਅਗਰਵਾਲ ਗਊਸ਼ਾਲਾ ਹੈ ਜਾਂ ਗਾਜੀਪੁਰ ਗਊਸ਼ਾਲਾ ਹੈ ਜਾਂ ਬਠੋਈ ਗਊਸ਼ਾਲਾ ਹੈ ਜਾਂ ਆਪਣੇ ਉੱਥੇ ਬਲਵੇੜੇ ਗਊਸ਼ਾਲਾ ਹੈ, ਉੱਥੇ ਅਸੀਂ ਜਾ ਕੇ ਗਊਆਂ ਦੀ ਸੇਵਾ ਵਾਸਤੇ ਅਸੀਂ ਦਾਣਾ ਦੇਵਾਂਗੇ। ਤੇ ਅਹ, ਜਿਵੇਂ ਬਠੋਈ ਉੱਥੇ ਇੱਕ ਨਵੀਂ ਗਊਸ਼ਾਲਾ ਬਣ ਰਹੀ ਹੈ, ਦਾਨੀ ਸੱਜਣ ਵੱਲੋਂ ਉੱਥੇ ਕੋਈ ਜਗ੍ਹਾ ਵੀ ਦਿੱਤੀ ਗਈ ਹੈ, ਉੱਥੇ ਇੱਟਾਂ ਤੇ ਸ਼ੈੱਡ ਦੀ ਜ਼ਰੂਰਤ ਹੈ। ਜੋ ਸਾਡੇ ਲਵੇ ਦਾਨ ਰਾਸ਼ੀ ਬਚੀ ਹੋਈ ਹੈ, ਅਸੀਂ ਉੱਥੇ ਇੱਟਾਂ ਤੇ ਸ਼ੈੱਡ ਦੀ ਸੇਵਾ ਵੀ ਉੱਥੇ ਗਊ ਸੇਵਾ ਸਮਿਤੀ ਵੱਲੋਂ ਦਵਾਂਗੇ। ਅਸੀਂ ਸਾਰੇ ਦਾਨੀ ਸੱਜਣਾਂ ਦਾ ਧੰਨਵਾਦ ਵੀ ਕਰਦੇ ਹਾਂ ਵੀ ਉਹ ਦਾਨ ਦੇ ਕੇ ਜਿਹੜੀ ਇਹ ਗਊ ਸੇਵਾ ਕਰਦੇ ਨੇ। ਅਸੀਂ ਸਾਰੇ ਸ਼ਹਿਰ ਨਿਵਾਸੀਆਂ ਦੀ ਵੀ ਧੰਨਵਾਦ ਕਰਦੇ ਹਾਂ ਔਰ ਇਹ- ਇਹ- ਐਵੇਂ ਹੀ ਅਸੀਂ ਗਊ ਮਾਤਾ ਦੀ ਸੇਵਾ ਕਰਦੇ ਰਹਾਂਗੇ। ਜੈ ਗਊ ਮਾਤਾ, ਜੈ ਗੋਪਾਲ।
ਜੈ ਗਊ ਮਾਤਾ, ਜੈ ਗੋਪਾਲ। ਗਊ ਮਾਤਾ ਸੇਵਾ ਸਮਿਤੀ ਸਮਾਣਾ ਦੀ ਤਰਫ ਤੋਂ ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਥਾ ਕਰਾਈ ਗਈ ਸੀ ਅਗਰਵਾਲ ਧਰਮਸ਼ਾਲਾ 'ਚ, ਉਸ ਧਰਮਸ਼ਾਲਾ ਦੇ ਵਿੱਚ ਜਿਹੜੇ ਸਮਾਣਾ ਨਿਵਾਸੀਆਂ ਨੇ ਉੱਥੇ ਆਪਣਾ ਪੁੰਨਦਾਨ ਕੀਤਾ ਸੀ, ਉਹਦੇ ਜਿਹੜੀ ਉਹ ਨਿਮਿਤ ਪੈਸੇ ਇਕੱਠੇ ਹੋਏ ਨੇ, ਉਹਨਾਂ ਪੈਸਿਆਂ ਵਿੱਚੋਂ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਅਸੀਂ ਆ ਦਸ ਕੁਇੰਟਲ ਦਾਣਾ ਅਨਾਥ ਗਊਸ਼ਾਲਾ ਵਿੱਚ ਦੇ ਰਹੇ ਹਾਂ। ਇਹ ਦਾਣਾ ਦਾ ਜਿਹੜਾ ਗਊ ਮਾਤਾ ਦੀ ਜੋ ਸਾਰਿਆਂ ਨੂੰ ਆਸ਼ੀਰਵਾਦ ਮਿਲਣਾ, ਸਾਰੇ ਸਮਾਣੇ ਨੂੰ ਮਿਲਣਾ ਹੈ, ਜਿਨ੍ਹਾਂ ਨੇ ਆਪ ਆਪਾਂ ਨੂੰ ਦਾਨ ਦਿੱਤਾ ਹੋਇਆ ਹੈ। ਇਸ ਤੋਂ ਇਲਾਵਾ ਮੈਂ ਇੱਥੇ ਇਹ ਵੀ ਕਹਿਣਾ ਚਾਹਾਂਗਾ ਕਿ ਪਿਛਲੇ ਦਿਨੀ ਜੋ ਇੱਕ ਮਹੀਨਾ ਹੋ ਗਿਆ, ਆਪਣੇ ਉਰੇ ਬਹੁਤ ਵੱਡਾ ਟ੍ਰੈਜਡੀ ਹੋਈ ਹੈ, ਬਹੁਤ ਜ਼ਿਆਦਾ ਦਰਦਨਾਕ ਹਾਦਸਾ ਹੋਇਆ ਸੀ। ਉਹਦੇ ਵਿੱਚ ਜੋ ਬੱਚੇ ਆਪਣੇ ਚਲੇ ਗਏ ਜਾਂ ਡਰਾਈਵਰ ਚਲਾ ਗਿਆ, ਉਹਨਾਂ ਦੇ ਨਿਮਿਤ ਵੀ ਅਸੀਂ ਉਰੇ ਗਊ ਮਾਤਾ ਦੇ ਆਸ਼ੀਰਵਾਦ ਮੰਗਦੇ ਹਾਂ ਵੀ ਉਹਨਾਂ ਬੱਚਿਆਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਣ ਅਤੇ ਉਹਨਾਂ ਪਰਿਵਾਰਾਂ ਨੂੰ ਆ ਭਾਣਾ ਮੰਨਣ ਦਾ ਬਲ ਬਖਸ਼ੇ। ਜੈ ਸ਼੍ਰੀ ਰਾਮ।
ਜੈ ਗਊ ਮਾਤਾ, ਜੈ ਗੋਪਾਲ। ਇਹ ਜਿਹੜੀ ਗਊ ਕਮੇਟੀ ਬਣੀ ਹੋਈ ਹੈਗੀ ਹੈ ਬਿੱਟੂ ਧੀਮਾਨ ਦੀ ਰਹਿਨੁਮਾਈ ਦੇ ਵਿੱਚ, ਇਹ ਸ਼ਹਿਰ ਦੇ ਵਿੱਚ ਬਹੁਤ ਅੱਛ- ਅੱਛਾ ਕੰਮ ਕਰ ਰਹੇ ਨੇ। ਇਸ ਲਈ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। Thank you.
ਜੈ ਗਊ ਮਾਤਾ, ਜੈ ਗੋਪਾਲ, ਜੈ ਗਊ ਮਾਤਾ, ਜੈ ਗੋਪਾਲ।
ਜੈ ਗਊ ਮਾਤਾ, ਜੈ ਗੋਪਾਲ। ਗਊ ਮਾਤਾ ਸੇਵਾ ਸਮਿਤੀ ਵੱਲੋਂ ਤੀਸਰੀ ਤੀਸਰੀ ਦਿਵਿਆ ਗਊ ਕਥਾ ਸਮਾਣੇ ਦੇ ਸਮੂਹ ਗਊ ਸੇਵਕਾਂ ਦੇ ਸਹਿਯੋਗ ਨਾਲ ਕੀਤੀ ਗਈ। ਜੋ ਗਊ ਸੇ- ਗਊ ਸੇਵਾ ਦੇ ਵਿੱਚ ਜੋ ਦਾਨ ਇਕੱਠਾ ਹੋਇਆ, ਉਸ ਦਾਨ ਦੀ ਰਾਸ਼ੀ ਦੇ ਵਿੱਚੋਂ ਅਸੀਂ ਚਾਰ ਗਊਸ਼ਾਲਾ ਦੇ ਵਿੱਚ ਦਾਣਾ, ਦਸ ਕੁਇੰਟਲ ਦਾਣਾ ਅਨਾਥ ਗਊਸ਼ਾਲਾ ਦੇ ਵਿੱਚ, ਦਸ ਕੁਇੰਟਲ ਦਾਣਾ ਅਗਰਵਾਲ ਗਊਸ਼ਾਲਾ ਦੇ ਵਿੱਚ, ਦਸ ਕੁਇੰਟਲ ਦਾਣਾ ਗੁਰਦਿਆਲਪੁਰੇ ਬੀੜ ਦੇ ਵਿੱਚ ਦੇ ਦੇ ਰਹੇ ਹਾਂ ਤੇ ਸਾਰੇ ਸਮਾਣੇ ਦੇ ਗਊ ਸੇਵਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੈ ਗਊ ਮਾਤਾ, ਜੈ ਗੋਪਾਲ। ਮੈਂ ਸਭ ਸੰਗਤਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ, ਸ਼ਹਿਰ ਵਾਸੀਆਂ ਨੂੰ, ਕਿ ਜੋ ਵੀ ਤੁਸੀਂ ਦਾਨ ਦਿੰਦੇ ਹੋ ਗਊ ਕਥਾ ਵਿੱਚ, ਉਹ ਵੱਧ ਤੋਂ ਵੱਧ ਦਿਆ ਕਰੋ, ਜੋ ਕਿ ਅਸੀਂ ਵੱਧ ਤੋਂ ਵੱਧ ਗਊ ਮਾਤਾ ਦੀ ਸੇਵਾ ਕਰ ਸਕੀਏ। ਜੈ ਗਊ ਮਾਤਾ, ਜੈ ਗੋਪਾਲ।
ਜੈ ਗਊ ਮਾਤਾ, ਜੈ ਗੋਪਾਲ। ਅੱਜ ਗਊ ਸੇਵਾ ਸਮਿਤੀ ਦੇ ਸਾਰੇ ਹੀ ਮੈਂਬਰਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਦਸ ਕੁਇੰਟਲ ਦਾਣਾ ਆਪਣੀ ਰਹਿਨੁਮਾਈ ਦੇ ਵਿੱਚ ਆਪ ਜਾ ਕੇ ਕੱਲੀ ਕੱਲੀ ਚੀਜ਼ ਚੈੱਕ ਕਰਕੇ ਜਿਹੜਾ ਇਹ ਪਿਸਵਾਇਆ ਗਊਆਂ ਵਾਸਤੇ। ਤਾਂ ਮੈਂ ਇਹਨਾਂ ਸਾਰੇ ਹੀ ਸੇਵਾ ਸਮਿਤੀ ਦੇ ਸਾਰੇ ਹੀ ਮੈਂਬਰਾਂ ਦਾ, ਬਿੱਟੂ ਜੀ ਦਾ, ਪ੍ਰਧਾਨ ਜੀ ਦਾ, ਸਾਰਿਆਂ ਦਾ ਇੱਥੇ ਆਏ ਤੇ ਤੇ ਦਾਣਾ ਦੇਣ ਤੇ ਗਊਸ਼ਾਲਾ ਵੱਲੋਂ ਧੰਨਵਾਦ ਕਰਦਾ। ਤੇ ਮੈਂ ਸਾਰਿਆਂ ਨੂੰ ਬੇਨਤੀ ਵੀ ਕਰਦਾ, ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦਾਨੀ ਸੱਜਣਾ ਨੂੰ ਵੀ ਇਹ ਗਊਸ਼ਾਲਾ ਜਿਹੜੀ ਚੱਲ ਰਹੀ ਹੈ, ਉਹ ਇਹਨਾਂ ਦਾਨੀ ਸੱਜਣਾ ਦੇ ਹੀ ਸਹਿਯੋਗ ਦੇ ਨਾਲ ਹੀ ਚੱਲ ਰਹੀ ਹੈ। ਤੇ ਇਹ ਗਊਆਂ ਦਾ ਜਿਹੜਾ ਆਸ਼ੀਰਵਾਦ ਹੈ, ਇੱਥੇ ਕਿਸੇ ਦਾ ਵੀ ਬਰਥਡੇ, ਐਨਵਰਸਰੀ ਹੈ ਤਾਂ ਇੱਥੇ ਆ ਕੇ ਜ਼ਰੂਰ ਮਨਾਓ ਤੇ ਇੱਥੇ ਹੀ ਜਿਹੜਾ ਹੈ ਦਾਨ ਜਿਹੜਾ ਹੈ ਦੇ- ਦਿਓ, ਤਾਂ ਬੜਾ ਹੀ ਤੁਹਾਡਾ ਧੰਨਵਾਦ ਹੋਊਗਾ। ਜੈ ਗਊ ਮਾਤਾ,
ਜੈ ਗੋਪਾਲ।
ਜੈ ਗਊ ਮਾਤਾ, ਜੈ ਗੋਪਾਲ, ਜੈ ਗਊ ਮਾਤਾ, ਜੈ ਗੋਪਾਲ, ਜੈ ਗਊ ਮਾਤਾ, ਜੈ ਗੋਪਾਲ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਜੈ ਗਊ ਮਾਤਾ, ਜੈ ਗੋਪਾਲ, ਜੈ ਗਊ ਮਾਤਾ, ਜੈ
ਗੋਪਾਲ, ਜੈ ਗਊ ਮਾਤਾ, ਜੈ ਗੋਪਾਲ, ਜੈ ਗਊ ਮਾਤਾ, ਜੈ ਗੋਪਾਲ।
ਜੈ ਹੋ, ਜੈ ਹੋ। ਚਲੋ ਜੀ।
ਜੈ ਗਊ ਮਾਤਾ, ਜੈ ਗੋਪਾਲ, ਜੈ ਗਊ ਮਾਤਾ, ਜੈ ਗੋਪਾਲ, ਜੈ ਗਊ ਮਾਤਾ, ਜੈ ਗੋਪਾਲ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਜੈ ਗਊ ਮਾਤਾ, ਜੈ ਗੋਪਾਲ, ਜੈ ਗਊ ਮਾਤਾ, ਜੈ ਗੋਪਾਲ,
ਗੋਪਾਲ, ਜੈ ਗਊ ਮਾਤਾ, ਜੈ ਗੋਪਾਲ, ਜੈ ਗਊ ਮਾਤਾ, ਜੈ ਗੋਪਾਲ।